ਛੱਤੀਸਗੜ੍ਹ ਦੇ ਇੱਕ ਹਿੰਦੀ ਨਿਊਜ਼ ਚੈਨਲ ਵਿੱਚ ਬਤੌਰ ਨਿਊਜ਼ ਐਂਕਰ ਵਜੋਂ ਕੰਮ ਕਰਨ ਵਾਲੀ ਸੁਪ੍ਰੀਤ ਕੌਰ ਨੇ ਆਪਣੇ ਹੀ ਪਤੀ ਦੀ ਮੌਤ ਦੀ ਖਬਰ ਪੜ੍ਹੀ ਅਤੇ ਖਬਰ ਪੜ੍ਹੇ ਜਾਣ ਤੱਕ ਉਹ ਪੂਰੀ ਤਰ੍ਹਾਂ ਅਡੋਲ ਰਹੀ। ਕਾਬਲੇ ਗੌਰ ਹੈ ਕਿ ਸੁਪ੍ਰੀਤ ਕੌਰ ਇੱਕ ਹਿੰਦੀ ਟੀਵੀ ਨਿਊਜ਼ ਚੈਨਲ ਤੇ ਕੰਮ ਕਰਦੀ ਹੈ ਤੇ ਆਪਣੇ ਡਿਊਟੀ ਦੌਰਾਨ ਉਸ ਨੂੰ ਖਬਰ ਮਿਲਦੀ ਹੈ ਕਿ ਮਹਿਸਮੰਦ ਜ਼ਿਲ੍ਹੇ ਦੇ ਪਿਠਾਰਾ ਇਲਾਕੇ ਵਿੱਚ ਕਾਰ ਦਾ ਹਾਦਸਾ ਹੋ ਗਿਆ ਤੇ ਕਾਰ ਵਿੱਚ ਸਵਾਰ ਪੰਜ ਲੋਕਾਂ ਵਿੱਚੋਂ ਤਿੰਨ ਦੀ ਮੌਤ ਹੋ ਗਈ ਹੈ। ਜਦੋਂ ਸੁਪ੍ਰੀਤ ਖਬਰ ਪੜ੍ਹ ਰਹੀ ਸੀ ਤਾਂ ਉਸ ਨੂੰ ਖਟਕਿਆ ਕਿ ਇਸ ਕਾਰ ਵਿੱਚ ਉਸ ਦਾ ਪਤੀ ਹਰਸ਼ਿਤ ਕਾਬੜੇ ਵੀ ਹੋ ਸਕਦਾ ਹੈ, ਕਿਉਂਕਿ ਕੁਝ ਸਮਾਂ ਪਹਿਲਾਂ ਹੀ ਉਸ ਦੇ ਪਤੀ ਨੇ ਦੱਸਿਆ ਕਿ ਉਹ ਆਪਣੀ ਗੱਡੀ ਵਿੱਚ ਇਸ ਜਗ੍ਹਾ ਵੱਲ ਜਾ ਰਿਹਾ ਹੈ। ਸੁਪ੍ਰੀਤ ਇਹ ਖਬਰ ਲਾਈਵ ਪੜ੍ਹਦੀ ਰਹੀ। ਇਸ ਤੋਂ ਪਹਿਲਾਂ ਨਿਊਜ਼ ਰੂਮ ਵਿੱਚ ਵੀ ਉਸ ਦੇ ਸਾਰੇ ਸਹਿਯੋਗੀਆਂ ਨੂੰ ਪਤਾ ਲੱਗ ਚੁੱਕਾ ਸੀ ਕਿ ਮਰਨ ਵਾਲਿਆਂ ਵਿੱਚ ਉਸ ਦਾ ਪਤੀ ਵੀ ਮੌਜੂਦ ਹੈ, ਪਰ ਖਬਰ ਬ੍ਰੇਕ ਕਰਨ ਦੇ ਲਈ ਕੁਝ ਹੀ ਸਮਾਂ ਹੁੰਦਾ ਹੈ ਅਤੇ ਸੁਪ੍ਰੀਤ ਨੇ ਆਪਣਾ ਕੰਮ ਜ਼ਿੰਮੇਵਾਰੀ ਨਾਲ ਨਿਭਾਉਂਦਿਆਂ ਖਬਰ ਬ੍ਰੇਕ ਕੀਤੀ ਅਤੇ ਬਾਅਦ ਵਿੱਚ ਉਸ ਨੂੰ ਅਸਲੀਅਤ ਦਾ ਪਤਾ ਲੱਗਾ ਕਿ ਵਾਕਿਆ ਹੀ ਮਰਨ ਵਾਲਿਆਂ ਵਿੱਚ ਉਸ ਦਾ ਪਤੀ ਹਰਸ਼ਿਤ ਵੀ ਹੈ। ਉਸ ਤੋਂ ਬਾਅਦ ਉਸ ਦੇ ਸਹਿਯੋਗੀਆਂ ਤੇ ਨਿਊਜ਼ ਰੂਮ ਵਿੱਚ ਉਦਾਸੀ ਭਰਾ ਮਾਹੌਲ ਬਣ ਗਿਆ। ਉਧਰ ਸੋਸ਼ਲ ਮੀਡੀਆ ਵਿੱਚ ਸੁਪ੍ਰੀਤ ਦੇ ਆਪਣੇ ਕੰਮ ਪ੍ਰਤੀ ਜਜ਼ਬੇ ਨੂੰ ਵੇਖ ਕੇ ਉਸ ਨੂੰ ਸਲਾਮ ਕਰ ਰਹੇ ਹਨ।